ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸਦਾ। ਮੇਰਾ ਨਾਮ ਪਾਸਟਰ ਵਿਪਨ ਕੁਮਾਰ ਸਹੋਤਾ ਤੇ ਸਾਡੇ ਚਰਚ ਦਾ ਨਾਮ ਨਿਊ ਗਲੋਰੀ ਚਰਚ, ਮਿਸ਼ਨ ਦਾ ਨਾਮ ਹਾਊਸ ਆਫ ਵਿਕਟਰੀ, ਚੰਡੀਗੜ੍ਹ। ਸੋ ਸਾਰਿਆਂ ਨੂੰ ਹੀ ਪਿਆਰ ਭਰੀ ਜੈ ਮਸੀਹ ਦੀ। ਸੋ ਮੈਂ ਦੱਸਣਾ ਚਾਹੁੰਦਾ ਹਾਂ ਕਿ ਕ੍ਰਿਸਮਸ ਦਾ ਤਿਉਹਾਰ ਬੜਾ ਹੀ ਵਧੀਆ ਤਰੀਕੇ ਦੇ ਨਾਲ ਅਸੀਂ ਜਿਹੜਾ ਹੈ ਉਸ ਨੂੰ ਮਨਾ ਰਹੇ ਹਾਂ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਇਹਦਾ ਮੈਸੇਜ ਜਿਹੜਾ ਹੈ ਜਾਂਦਾ ਹੈ। ਔਰ ਅਸੀਂ 24 ਤਰੀਕ ਨੂੰ ਜਿਹੜੀ ਹੈ ਸ਼ੋਭਾ ਯਾਤਰਾ ਕੱਢ ਰਹੇ ਹਾਂ ਪਿੰਡ ਪਾੜਿਆਂ ਦੇ ਵਿੱਚ, ਜਿਹਦੇ ਵਿੱਚ ਕਾਫੀ ਲੋਕ ਪ੍ਰਭਾਵਿਤ ਹੋ ਕੇ ਔਰ ਪ੍ਰਭੂ ਦੇ ਨਾਮ ਨੂੰ ਉੱਚਿਆਂ ਕਰਦੇ ਨੇ ਔਰ ਅਲੱਗ-ਅਲੱਗ ਕਲੀਸਿਆਵਾਂ ਇਕੱਠੀਆਂ ਹੁੰਦੀਆਂ ਨੇ ਤੇ ਆਲਮੋਸਟ ਜਿਹੜੇ ਆ 1200 ਲੋਕ ਜਿਹੜੇ ਆ ਇਸ ਸ਼ੋਭਾ ਯਾਤਰਾ ਦੇ ਵਿੱਚ ਇਕੱਠੇ ਹੋਣੇ ਆ ਤੇ ਜਿਹੜੀ ਪਿੰਡ ਪਾੜਾ ਦੇ ਵਿੱਚ ਅਸੀਂ ਸ਼ੋਭਾ ਯਾਤਰਾ ਕੱਢਣੀ ਹੈ। ਸੋ ਮੈਂ ਜਿੰਨੇ ਵੀ ਭੈਣ ਭਰਾ ਸੁਣ ਰਹੇ ਨੇ ਇਸ ਮਾਧਿਅਮ ਦੇ ਦੁਆਰਾ, ਔਰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਸਾਰੇ ਹੀ ਹੁੰਮ ਹੁਮਾ ਕੇ ਪਹੁੰਚੋ। 24 ਤਰੀਕ ਤੇ ਜਿਹੜੀ ਆ ਅਸੀਂ ਸ਼ੋਭਾ ਯਾਤਰਾ ਕੱਢਣੀ ਆ ਤੇ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇਗਾ। ਇਹਦੇ ਨਾਲ ਅਸੀਂ ਇੱਕ ਪਿਆਰ ਦਾ ਸੁਨੇਹਾ ਜਿਹੜਾ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਂਦੇ ਆ ਕਿ ਪ੍ਰਭੂ ਯੀਸ਼ੂ ਮਸੀਹ ਸੰਸਾਰ ਦੇ ਵਿੱਚ ਆਏ, ਆ ਕੇ ਤੇ ਉਹਨਾਂ ਨੇ ਮੁਕਤੀ ਦਾ ਪ੍ਰਚਾਰ ਕੀਤਾ, ਕਿਉਂਕਿ ਬਹੁਤ ਸਾਰੇ ਲੋਕ ਹਨੇਰੇ ਦੇ ਵਿੱਚ ਸਨ। ਹਨੇਰਾ ਪਾਪ ਨੂੰ ਦਰਸਾਉਂਦਾ ਹੈ ਤੇ ਪਾਪ ਹੈ ਕੀ ਆ? ਪਾਪ ਚੋਰੀ ਕਰਨਾ ਪਾਪ ਹੈ, ਝੂਠ ਬੋਲਣਾ ਪਾਪ ਹੈ, ਨਸ਼ੇ ਕਰਨਾ ਪਾਪ ਹੈ। ਇਹਨਾਂ ਗੱਲਾਂ ਤੋਂ ਪ੍ਰਭੂ ਯੀਸ਼ੂ ਮਸੀਹ ਸਾਨੂੰ ਬਚਾਉਣ ਵਾਸਤੇ, ਛੁਡਾਉਣ ਵਾਸਤੇ ਸੰਸਾਰ ਦੇ ਵਿੱਚ ਆਏ, ਤਾਂ ਕਿ ਲੋਕ ਜਿਹੜੇ ਨੇ ਉਹ ਸਹੀ ਜੀਵਨ ਧਰਤੀ ਤੇ ਗੁਜ਼ਾਰਨ ਤੇ ਆਪਣੇ ਜੀਵਨ ਨੂੰ ਸੰਪੂਰਨ ਕਰਨ, ਤਾਂ ਕਿ ਉਹਨਾਂ ਲੋਕਾਂ ਦਾ ਜੀਵਨ ਜਿਹੜਾ ਧਰਤੀ ਤੇ ਸਫਲ ਹੋਵੇ। ਇਸ ਲਈ ਹੁਣ ਵੀ ਜਿਹੜਾ ਹੈ ਕ੍ਰਿਸਮਸ ਨੂੰ ਲੈ ਕੇ ਵਧੀਆ ਤਰੀਕੇ ਨਾਲ, ਅਲੱਗ-ਅਲੱਗ ਤਰੀਕੇ ਨਾਲ ਜਿਵੇਂ ਲੋਕ ਮਨਾਉਂਦੇ ਨੇ, ਔਰ ਅਸੀਂ ਵੀ, ਸਾਡੀ ਚਰਚ ਟੀਮ ਹੈ, ਚਰਚ ਕਮੇਟੀ ਆ, ਅਸੀਂ ਉਹਨਾਂ ਨਾਲ ਮਿਲ ਕੇ ਜਿਹੜਾ ਹੈ ਵਧੀਆ ਤਰੀਕੇ ਨਾਲ ਸ਼ੋਭਾ ਯਾਤਰਾ ਨੂੰ ਮਨਾਉਂਦੇ ਹਾਂ। ਔਰ 25 ਤਰੀਕ ਨੂੰ ਵੀ ਸਾਡੀ ਮੀਟਿੰਗ ਹੈ, ਜਿਸ ਨੂੰ ਅਸੀਂ ਕ੍ਰਿਸਮਸ ਸੈਲੀਬ੍ਰੇਸ਼ਨ ਦੇ ਵਿੱਚ ਜਿਹੜਾ ਹੈ ਤਬਦੀਲ ਕਰਕੇ ਔਰ ਉਹਦੇ ਵਿੱਚ ਵੀ ਅਸੀਂ ਵਧੀਆ ਮੈਸੇਜ ਦਿੰਦੇ ਹਾਂ ਕਿ ਅੱਜ ਜਿਹੜੇ ਬਹੁਤ ਸਾਰੇ ਲੋਕ ਜਿਹੜੇ ਨੇ ਪਾਪ ਦੇ ਵਿੱਚ ਦੱਬੇ ਹੋਏ ਨੇ, ਅੱਜ ਵੀ ਬੁਰੇ ਨਸ਼ਿਆਂ ਦੇ ਵਿੱਚ ਦੱਬੇ ਹੋਏ ਨੇ, ਉਹਨਾਂ ਨੂੰ ਕਹਿੰਦੇ ਆ ਕਿ ਜਿਵੇਂ ਪ੍ਰਭੂ ਯੀਸ਼ੂ ਮਸੀਹ ਨੇ ਆਪਣਾ ਜੀਵਨ ਧਰਤੀ ਤੇ ਰਹਿ ਕੇ ਗੁਜ਼ਾਰਿਆ, ਅਸੀਂ ਵੀ ਉਹਨਾਂ ਵਰਗੇ ਬਣੀਏ। ਯੀਸ਼ੂ ਮਸੀਹ ਜਦੋਂ ਇਸ ਧਰਤੀ ਤੇ ਆਏ ਔਰ ਉਹਨਾਂ ਨੇ ਪਹਿਲਾਂ ਤੇ ਉਹਨਾਂ ਨੇ ਕਿਰਤ ਕੀਤੀ, ਕੰਮ ਕੀਤਾ, ਆਪਣੇ ਪਿਤਾ ਦੇ ਨਾਲ ਕਾਰਪੈਂਟਰ ਦਾ ਕੰਮ ਕਰਦੇ ਸੀ। ਫਿਰ 30 ਸਾਲ ਦੀ ਉਮਰ ਤੋਂ ਬਾਅਦ ਪ੍ਰਭੂ ਯੀਸ਼ੂ ਮਸੀਹ ਨੇ ਸੇਵਾ ਦਾ ਕੰਮ ਸ਼ੁਰੂ ਕੀਤਾ। ਜਦੋਂ ਸੇਵਾ ਦਾ ਕੰਮ ਸ਼ੁਰੂ ਕੀਤਾ, ਉਹਨਾਂ ਨੇ 3.5 ਸਾਲ ਧਰਤੀ ਤੇ ਸੇਵਾ ਕੀਤੀ। ਇੱਥੋਂ ਤੱਕ ਜਿਹੜੇ ਲੋਕ ਪਾਪ ਦੇ ਵਿੱਚ ਸਨ, ਉਹਨਾਂ ਨੂੰ ਬਚਾਇਆ। ਇੱਥੋਂ ਤੱਕ ਜਿਹੜੇ ਲੋਕ ਬਿਮਾਰੀਆਂ ਦੇ ਵਿੱਚ ਜਕੜੇ ਸਨ, ਉਹਨਾਂ ਨੂੰ ਵੀ ਪ੍ਰਭੂ ਯੀਸ਼ੂ ਮਸੀਹ ਨੇ ਪਿਆਰ ਕੀਤਾ। ਸਭ ਤੋਂ ਪਹਿਲਾ ਨੰਬਰ ਉਹਨਾਂ ਦਾ ਪਿਆਰ ਕਰਨਾ ਸੀ। ਤੇ ਪਵਿੱਤਰ ਬਾਈਬਲ ਸਾਨੂੰ ਦੱਸਦੀ ਹੈ ਵੀ ਉਸ ਸਮੇਂ ਕੋਹੜੀਆਂ ਨੂੰ ਲੋਕੀ ਕੀ ਕਰਦੇ ਸਨ? ਪਿੰਡ ਤੋਂ ਬਾਹਰ ਕੱਢ ਦਿੰਦੇ ਸਨ। ਪਰ ਯੀਸ਼ੂ ਮਸੀਹ ਇੰਨੇ ਪਿਆਰ ਕਰਦੇ ਸਨ ਕਿ ਉਹ ਚੱਲ ਕੇ ਖੁਦ ਕੋਹੜੀਆਂ ਦੇ ਨਾਲ ਜਾ ਕੇ ਮਿਲਦੇ ਸਨ ਤੇ ਉਹਨਾਂ ਨੂੰ ਗਲੇ ਨਾਲ ਲਾਉਂਦੇ ਸਨ। ਤੇ ਜਦੋਂ ਯੀਸ਼ੂ ਮਸੀਹ ਉਹਨਾਂ ਦੇ ਹੱਥ ਫੜਦੇ ਔਰ ਗਲੇ ਨਾਲ ਲਾਉਂਦੇ ਸੀ, ਉਹਨਾਂ ਦਾ ਕੋਹੜ ਜਿਹੜਾ ਸੀ ਉਸੇ ਵੇਲੇ ਚਲਾ ਜਾਂਦਾ ਸੀ। ਤੇ ਮਿਰੇਕਲ ਤੇ ਹੈ ਹੀ, ਚਮਤਕਾਰ ਹੈ ਵਾ, ਪਰ ਇਸ ਤੋਂ ਵੱਧ ਕੇ ਇਹ ਸੀ ਕਿ ਯੀਸ਼ੂ ਮਸੀਹ ਉਹਨਾਂ ਨੂੰ ਦਰਸਾਉਣਾ ਚਾਹੁੰਦੇ ਸੀ ਕਿ ਮੈਂ ਤੁਹਾਨੂੰ ਪਿਆਰ ਕਰਦਾ, ਬੇਸ਼ੱਕ ਸਾਰਾ ਪਿੰਡ ਤੁਹਾਡੇ ਨਾਲ ਨਫ਼ਰਤ ਕਰਦਾ ਹੈ। ਕਿਉਂ ਪਿੰਡ ਨਫ਼ਰਤ ਕਰਦਾ ਸੀ? ਕਿ ਇਹ ਛੂਤ ਦੀ ਬਿਮਾਰੀ ਸੀ ਜਿਹੜੀ ਇੱਕ ਦੂਸਰੇ ਨੂੰ ਲੱਗ ਜਾਂਦੀ ਸੀ। ਪਰ ਪ੍ਰਭੂ ਯੀਸ਼ੂ ਮਸੀਹ ਉਹਨਾਂ ਲੋਕਾਂ ਕੋਹੜੀਆਂ ਦੇ ਨਾਲ ਵੀ ਪਿਆਰ ਕਰਦੇ ਸਨ ਔਰ ਉਹਨਾਂ ਨੂੰ ਆਪਣੇ ਗਲੇ ਦੇ ਨਾਲ ਲਾ ਕੇ ਉਹਨਾਂ ਨਾਲ ਮੁਹੱਬਤ ਕਰਦੇ ਸਨ ਤੇ ਉਹਨਾਂ ਦੇ ਜੀਵਨਾਂ ਨੂੰ ਜਿਹੜਾ ਹੈ ਪ੍ਰਭੂ ਯੀਸ਼ੂ ਮਸੀਹ ਬਦਲ ਦਿੰਦੇ ਸਨ। ਔਰ ਜਦੋਂ ਅਸੀਂ ਪਵਿੱਤਰ ਬਾਈਬਲ ਦੇ ਵਿੱਚ ਲੂਕਾ ਦੀ ਅੰਜੀਲ ਦੇ ਵਿੱਚ ਪੜ੍ਹਦੇ ਹਾਂ ਔਰ ਉਹਦੇ ਵਿੱਚ ਲਿਖਿਆ ਵਾ ਕਿ ਜਦੋਂ ਗਰੀਬ ਲੋਕ ਜਿਹੜੇ ਅਜ਼ਾਲੀ ਰੜ ਦੇ ਵਿੱਚ, ਜੰਗਲ ਦੇ ਵਿੱਚ ਭੇਡਾਂ ਨੂੰ ਚਰਾ ਰਹੇ ਸਨ ਔਰ ਉੱਥੇ ਸਵਰਗਦੂਤ ਉਹਨਾਂ ਕੋਲ ਆਏ ਔਰ ਸਵਰਗਦੂਤ ਨੇ ਕਿਹਾ ਕਿ ਨਾ ਡਰੋ, ਕਿਉਂਕਿ ਉਹ ਅਜ਼ਾਲੀ ਜਿਹੜੇ ਭੇਡਾਂ ਨੂੰ ਆਪਣੇ ਹਿਸਾਬ ਦੇ ਨਾਲ ਚਰਾ ਰਹੇ ਸਨ ਔਰ ਯੀਸ਼ੂ ਮਸੀਹ ਦਾ ਨੂਰ ਉਹਨਾਂ ਤੇ ਚਮਕਿਆ, ਉਹ ਡਰ ਗਏ। ਤੇ ਉਹਨਾਂ ਨੂੰ ਸਵਰਗਦੂਤ ਨੇ ਆਵਾਜ਼ ਦਿੱਤੀ ਵੀ ਡਰੋ ਨਾ, ਅਸੀਂ ਤੁਹਾਡੇ ਲਈ ਖੁਸ਼ਖਬਰੀ ਲੈ ਕੇ ਆਏ ਹਾਂ। ਖੁਸ਼ੀ ਦੀ ਖਬਰ ਵਾ। ਖੁਸ਼ੀ ਦੀ ਖਬਰ ਇਹ ਆ ਕਿ ਬੈਤਲਹਮ ਨਗਰ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਹੋਇਆ ਵਾ ਤੇ ਜਿਹੜਾ ਸਾਰੇ ਸੰਸਾਰ ਦੇ ਵਾਸਤੇ, ਸਾਰੇ ਲੋਕਾਂ ਦੇ ਵਾਸਤੇ ਹੈ, ਤਾਂ ਕਿ ਜਿਹੜਾ ਵੀ ਇਨਸਾਨ ਉੱਤੇ ਵਿਸ਼ਵਾਸ ਕਰੇ, ਉਹ ਬਚਾਇਆ ਜਾਵੇਗਾ। ਇਸ ਕਰਕੇ ਪ੍ਰਭੂ ਯੀਸ਼ੂ ਮਸੀਹ ਸੰਸਾਰ ਦੇ ਵਿੱਚ ਆਏ ਸਨ ਤੇ ਜਿਹੜਾ ਕ੍ਰਿਸਮਸ ਦਾ ਤਿਉਹਾਰ ਹੈ, ਪੂਰੀ ਦੁਨੀਆ ਦੇ ਵਿੱਚ ਜਿਹੜਾ ਹੈ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਤੇ ਅਸੀਂ ਵੀ ਆਪਣੇ ਨਿਊ ਗਲੋਰੀ ਚਰਚ ਦੇ ਵੱਲੋਂ ਇਸ ਕ੍ਰਿਸਮਸ ਨੂੰ ਬੜੀ ਧੂਮ-ਧਾਮ ਦੇ ਨਾਲ ਮਨਾ ਰਹੇ। ਮੈਂ ਦੁਬਾਰਾ ਇੱਕ ਵਾਰੀ ਫੇਰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੀ ਔਰ ਨਾਲ ਦੀ ਨਾਲ ਨਵੇਂ ਸਾਲ ਦੀ ਵੀ ਸਾਰਿਆਂ ਨੂੰ, ਕਿਉਂਕਿ ਸਾਰਿਆਂ ਦੀ ਜ਼ਿੰਦਗੀ ਵਿੱਚ ਨਵਾਂ ਸਾਲ ਆ ਰਿਹਾ ਵਾ, ਤੇ ਦੋਨਾਂ ਦੀ ਹੀ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ। ਤੇ ਮੈਂ ਕਹਿੰਦਾ ਕਿ ਹਰੇਕ ਦੇ ਜੀਵਨ ਦੇ ਵਿੱਚ ਨਵਾਂ ਸਾਲ ਵੀ ਪਿਆਰ ਭਰਿਆ ਆਏ ਤੇ ਅਸੀਂ ਪਿਆਰ ਦੇ ਨਾਲ ਇਸ ਸੰਸਾਰ ਦੇ ਵਿੱਚ ਰਹਿ ਕੇ ਤੇ ਜ਼ਿੰਦਗੀ ਨੂੰ ਬਾਕੀ ਦਾ ਸਫ਼ਰ ਗੁਜ਼ਾਰੀਏ। ਸਾਰੇ ਜੈ ਮਸੀਹ।